ਮੈਂ ਹਰਜਿੰਦਰ ਸਿੰਘ ਜੀਰਾ ਸ਼ਹਿਰ ਦਾ ਵਸਨੀਕ ਆ ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਮੇਰੇ ਸ਼ਹਿਰ ਦੇ ਦੋ ਨੌਜਵਾਨ ਜਿਹੜੇ ਜੀਰਾ ਤੋਂ ਛੋਟੀ ਨਗਰ ਵਾਲ ਛੋਟੀ ਨਗਰ ਵਾਲੇ ਪਾਸੇ ਮੱਥਾ ਟੇਕਣ ਜਾ ਰਿਹਾ ਸੀ ਛੋਡੀ ਵਾਲੇ ਪਾਸੇ ਛੋਡੀ ਵਾਲਾ ਪਾਸੇ ਤੇ ਉੱਥੇ ਇੱਕ ਰਸੇ ਦੇ ਖੇਤਾਂ ਨੂੰ ਅੱਗ ਲੱਗੀ ਹੋਈ ਸੀਗੀ ਤੇ ਇਹ ਵੀਰ ਮੋਟਰਸਾਈਕਲ ਤੇ ਜਾਂਦੇ ਜਾਂਦੇ ਸੀ ਤੇ ਅੱਗ ਦੀ ਲਪੇਟ ਦੇ ਵਿੱਚ ਆ ਗਏ ਇਹਨਾਂ ਦੋਨਾਂ ਦੇ ਕਾਫੀ ਜ਼ਿਆਦਾ ਸੜ ਗਏ ਸੀ ਅੱਗ ਦੇ ਲਪੇਟ ਦੇ ਵਿੱਚ ਆਣ ਕੇ ਮੋਟਰਸਾਈਕਲ ਡੇਗ ਗਿਆ ਇਹਨਾਂ ਦਾ ਤੇ ਇੱਕ ਵੀਰ ਤਾਂ ਮੌਕੇ ਤੇ ਉੱਤੇ ਹੀ ਮੌਤ ਹੋ ਗਈ ਆ ਤੇ ਦੂਜੇ ਦੀ ਹਾਲਤ ਜ਼ਿਆਦਾ ਖਰਾਬ ਸੀਗੇ ਸਿਵਲ ਹਸਪੀਟਲ ਜ਼ੀਰਾ ਵਾਲਿਆਂ ਨੇ ਉਹਨਾਂ ਨੂੰ ਮੌਕੇ ਵਾਸਤੇ ਰੈਫਰ ਕਰ ਦਿੱਤਾ ਜੀ ਬਹੁਤ ਹੀ ਮੰਦਕੜ ਭਾਗੀ ਘਟਨਾ ਹੈ ਤੇ ਮੇਰੀ ਸਰਕਾਰ ਨੂੰ ਸ਼ਸ਼ਨ ਬੇਨਤੀ ਆ ਕਿ ਇਸ ਗਰੀਬ ਪਰਿਵਾਰ ਨੂੰ ਜੋ ਵੀ ਬਣਦੀ ਲੋੜੀਂਦੀ ਮਾਲੀ ਸਹਾਇਤਾ ਦਿੱਤੀ ਜਾਵੇ ਜੀ ਧੰਨਵਾਦ ਜੀ ਡਾਕਟਰ ਗੁਰਪ੍ਰੀਤ ਸਿੰਘ ਇਸ ਵੇਲੇ ਸਿਵਲ ਹਸਪਤਾਲ ਜੀਰਾਚ ਹੈਗਾ ਮੌਜੂਦ ਤੇ ਮੇਰੇ ਟਾਈਮ ਤੇ ਦੋ ਬਰਨ ਦੇ ਪੇਸ਼ੈਂਟ ਆਏ ਸੀਗੇ ਪਹਿਲਾ ਪੇਸ਼ੈਂਟ ਆਇਆ ਸੀਗਾ ਉਹ ਕਾਫੀ ਝੁਲਸਿਆ ਹੋਇਆ ਸੀਗਾ ਤੇ ਉਹਨੂੰ ਆਪਾਂ ਦਵਾਈ ਮੱਲਮ ਪੱਟੀ ਲਗਾ ਕੇ ਤੇ ਕਿਉਂਕਿ ਬੋਡੀ ਪੂਰੀ ਝੁਲਸੀ ਹੋਈ ਤੇ ਆਪਾਂ ਉਹਨੂੰ ਸਰਕਾਰੀ ਫਰੀਦਕੋਟ ਰੈਫਰ ਕੀਤਾ ਸੀਗਾ ਪਰ ਉਹ ਸ਼ਾਇਦ ਉਹਦੇ ਘਰ ਦੇ ਉਹਨੂੰ ਪ੍ਰਾਈਵੇਟ ਕਿਤੇ ਲੈ ਗਏ ਲੋਕਲ ਤੇ ਥੋੜੀ ਦੇਰ ਬਾਅਦ ਫਿਰ ਦੂਜੀ ਐਂਬੂਲੈਂਸ ਆਈ ਉਹ ਐਂਬੂਲੈਂਸ ਵਾਲੇ ਹੀ ਲੈ ਕੇ ਆਏ ਸੀਗੇ ਉਹ ਦੂਜਾ ਪੇਸ਼ੇ ਜਿਹੜਾ ਸੀਗਾ ਉਹ ਵੀ ਲੋਕਲ ਜੀਰੇ ਦਾ ਸੀਗਾ ਤੇ ਉਹ ਬ੍ਰੌਟ ਡੈਟੀ ਸੀਗਾ ਉਹ ਮਤਲਬ ਪਹਿ ਤੇ ਉਹਨਾਂ 'ਪਾ ਮਾਰਚੀਜ ਲਗਾ ਦਿੱਤਾ ਗਿਆ ਤੇ ਮੁੜ ਕੇ ਉਹਦੇ ਘਰ ਤੇ ਇਥੋਂ ਆਏ ਨੇ ਉਹਨਾਂ ਨੂੰ ਪਤਾ ਲੱਗਾ ਜਦੋਂ ਕਿ ਉਹ ਸਾਡਾ ਬੱਚਾ ਹੈ ਦੋਨੋਂ ਯੰਗ ਇਦਾਂ ਨੇ ਸ਼ਾਇਦ ਇੱਕ 20 ਸਾਲ ਦਾ ਆ ਤੇ ਜਿਹਦੀ ਡੈੱਥ ਹੋਈ ਉਸਨੂੰ 17 ਸਾਲ ਦਾ ਹੈਗਾ ਤੇ ਬਾਕੀ ਜੋ ਵੀ ਕਾਰਵਾਈ ਹੋਊਗੀ ਉਹ ਪੁਲਿਸ ਪ੍ਰਸ਼ਾਸਨ ਕਰੇਗੀ ਬੋਡੀ ਆਪਾਂ ਹੈਡਓਵਰ ਪੁਲਿਸ ਵਾਲਿਆਂ ਨੂੰ